ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Desh Duniya ਦੇਖ ਰਹੇ ਹੋ ਤੁਸੀਂ ਤੇ ਮੈਂ ਜਗਤਾਰ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਇਸ ਸਮੇਂ ਅਸੀਂ ਸ੍ਰੀ ਹੇਮਕੁੰਟ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ ਤੇ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਝਰਨਾ ਹੈ। ਲਗਾਤਾਰ ਬਰਫ਼ ਖੁਰਨ ਤੋਂ ਬਾਅਦ ਪਾਣੀ ਦਾ ਝਰਨਾ ਜਿਹੜਾ ਵਹਿ ਰਿਹਾ ਹੈ। ਲਗਾਤਾਰ ਸੰਗਤਾਂ ਦੀ ਆਮਦ ਹੈ ਜਿਹੜੀ ਉਹ ਵੱਧ ਰਹੀ ਹੈ। ਹਾਲਾਂਕਿ ਬਰਫ਼ਬਾਰੀ ਘੱਟ ਹੈ ਪਿਛਲੇ ਸਾਲਾਂ ਦੇ ਨਾਲੋਂ। ਤੁਹਾਨੂੰ ਅਗਲੀਆਂ ਤਸਵੀਰਾਂ ਜਿਹੜੀਆਂ ਉਹ ਵੀ ਦਿਖਾਵਾਂਗੇ। ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਸ਼ਰਧਾਲੂ ਆ ਰਹੇ ਨੇ। ਦੇਖੋ ਸਾਹਮਣੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਹੇਠਾਂ ਨਦੀ ਤੋਂ ਚੱਲ ਕੇ ਉੱਪਰ ਚੜ੍ਹਦੇ ਹਾਂ, ਸੱਤ ਕਿਲੋਮੀਟਰ ਦੀ ਚੜ੍ਹਾਈ ਹੈ। ਸਾਹਮਣੇ ਬਰਫ਼ ਨੂੰ ਚੀਰ ਕੇ ਰਸਤੇ ਬਣਾਏ ਹੋਏ ਨੇ। ਲਗਭਗ ਬਹੁਤ ਵਧੀਆ ਮੌਸਮ ਹੈ, ਬਹੁਤ ਹੀ ਵਧੀਆ ਰਸਤੇ ਬਣਾਏ ਹੋਏ ਨੇ, ਕੋਈ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ, ਬਹੁਤ ਵਧੀਆ ਸਹੂਲਤ ਹੈ। ਆਕਸੀਜਨ ਦੀ ਕਮੀ ਹੋਣ ਕਾਰਨ ਸ਼ਰਧਾਲੂਆਂ ਨੂੰ ਅਪੀਲ ਕਰਦੇ ਹਾਂ ਕਿ ਮੁਸ਼ਕ ਕਪੂਰ ਦੀਆਂ ਟਿੱਕੀਆਂ ਨਾਲ ਜ਼ਰੂਰ ਲੈ ਕੇ ਆਉਣ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਮੁਸ਼ਕ ਕਪੂਰ ਦਾ, ਸਾਹ ਨਹੀਂ ਫੁੱਲਣ ਦਿੰਦੀਆਂ। ਤੇ ਆਹ ਸਾਰੀ ਬਰਫ਼ ਉੱਚੇ ਪਹਾੜ ਨੇ। ਦੇਖੋ ਸੰਗਤ ਜੀ, ਬੇਲਚਿਆਂ ਦੇ ਨਾਲ ਬਰਫ਼ ਹਟਾਉਣ ਦਾ ਕੰਮ ਚੱਲ ਰਿਹਾ। ਇਸ ਤਰ੍ਹਾਂ ਬਰਫ਼ ਨੂੰ ਹਟਾਇਆ ਜਾਂਦਾ ਆਪਣੀ ਜਗ੍ਹਾ ਤੋਂ। ਦੇਖੋ ਸਿੱਲੀਆਂ ਵਾਂਗ ਜੰਮੀ ਹੋਈ ਆ। ਹਾਂਜੀ ਮੈਨੇਜਰ ਸਾਹਿਬ, ਕੀ ਨਾਮ ਹੈ ਜੀ ਆਪਣਾ ਜੀ?
ਦਾਸ ਦਾ ਨਾਂ ਗੁਰਨਾਮ ਸਿੰਘ ਹੈ ਜੀ।
ਤੇ ਸਰ, ਜਿਹੜਾ ਸ੍ਰੀ ਹੇਮਕੁੰਟ ਸਾਹਿਬ ਦੇ ਵਿੱਚ ਯਾਤਰਾ ਚੱਲ ਰਹੀ ਹੈ ਜੀ, ਸ਼ਰਧਾਲੂ ਆ ਰਹੇ ਨੇ ਜੀ ਲਗਾਤਾਰ, ਸੰਗਤਾਂ ਦੀ ਆਮਦ ਦੇ ਵਿੱਚ ਵਾਧਾ ਹੋ ਰਿਹਾ ਹੈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ? ਕਿਸ ਤਰੀਕੇ ਦੇ ਨਾਲ ਸੰਗਤਾਂ ਦੇ ਜਿਹੜੇ ਰਹਿਣ ਦਾ ਪ੍ਰਬੰਧ ਹੈ ਤੁਹਾਡੇ ਵੱਲੋਂ, ਮੈਨੇਜਮੈਂਟ ਵੱਲੋਂ ਕੀਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਮਾਧਿਅਮ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਬੜੀ ਖੁਸ਼ੀ ਦੀ ਗੱਲ ਹੈ, ਇਸ ਵਾਰੀ ਸੰਗਤ ਦਾ ਪ੍ਰਵਾਹ ਬੜੇ ਜ਼ੋਰਾਂ ਸ਼ੋਰਾਂ ਨਾਲ ਹੈ, ਬੜਾ ਉਤਸ਼ਾਹ ਸੰਗਤ ਦੇ ਵਿੱਚ ਹੈਗਾ। ਪਰ ਸੰਗਤ ਦਾ ਉਤਸ਼ਾਹ ਦੇਖਦੇ ਹੋਏ ਮਹਾਰਾਜ ਵੀ ਤਰਸ ਕਰਕੇ ਸਾਨੂੰ ਬੜਾ ਸਾਥ ਦੇ ਰਹੇ ਹੈ। ਬੜਾ ਸੋਹਣਾ ਮੌਸਮ ਲੱਗਿਆ ਹੋਇਆ, ਹੁਣ ਤੱਕ ਕੋਈ ਮੌਸਮ ਨਹੀਂ ਖਰਾਬ ਹੋਇਆ। ਬਰਫ਼ ਵੀ ਤਕਰੀਬਨ ਜਿਹੜੀ ਹੈ ਉਹ ਹੋਈ ਚੱਲੀ ਹੈ, ਰਸਤਾ ਵੀ ਬਹੁਤ ਵਧੀਆ ਸਾਫ਼ ਹੋ ਚੁੱਕਿਆ ਹੈ, ਕੋਈ ਦਿੱਕਤ ਨਹੀਂ ਹੋ ਰਹੀ ਹੈ। ਰਹੀ ਗੱਲ ਆਉਣ ਦੀ ਤੇ ਰਹਿਣ ਦੀ, ਆਪ ਜੀ ਸਵਾਲ ਕਰ ਰਹੇ ਹੋ, ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ ਆਪਾਂ ਸੜਕੀ ਮਾਰਗ ਤੋਂ ਆ ਸਕਦੇ ਹਾਂ। ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਘੋੜਾ, ਖੱਚਰ, ਕਾਂਡੀ, ਡਾਂਡੀ ਅਤੇ ਹੈਲੀਕਾਪਟਰ ਦੀ ਸੇਵਾ ਵੀ ਹੈਗੀ ਹੈ। ਹੇਮਕੁੰਟ ਸਾਹਿਬ ਆਉਣ ਵਾਸਤੇ ਗੋਬਿੰਦ ਧਾਮ ਆਪ ਜੀ ਨੂੰ ਰਾਤ ਰੁਕਣਾ ਪਏਗਾ ਤੇ ਸਵੇਰੇ ਉੱਠ ਕਰਕੇ ਅਜੇ ਇੱਕ ਜਗ੍ਹਾ ਗਲੇਸ਼ੀਅਰ ਪੁਆਇੰਟ ਹੈ, ਉੱਥੇ ਅਜੇ ਘੋੜਾ ਪਾਸ ਨਹੀਂ ਹੋਇਆ, ਇਸ ਕਰਕੇ ਤਿੰਨ ਕਿਲੋਮੀਟਰ ਤੱਕ ਘੋੜਾ ਆ ਰਿਹਾ, ਉਸ ਤੋਂ ਬਾਅਦ ਆਪ ਜੀ ਪੈਦਲ ਆਓਗੇ। ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜ਼ਿਆਦਾ ਬਜ਼ੁਰਗ ਜਿਹੜੇ ਹੁੰਦੇ ਆ ਥੋੜ੍ਹੇ ਜਿਹੇ ਉਹ ਆਉਣ ਤੇ ਗੁਰੇਜ਼ ਕਰਨ। ਪੰਜ ਸੱਤ ਦਸ ਦਿਨਾਂ ਦੀ ਗੱਲ ਹੈ, ਉਸ ਤੋਂ ਬਾਅਦ ਰਸਤਾ ਬਹੁਤ ਵਧੀਆ ਹੋ ਜਾਏਗਾ ਤੇ ਘੋੜਾ ਉੱਪਰ ਤੱਕ ਆ ਜਾਏਗਾ, ਕੋਈ ਦਿੱਕਤ ਨਹੀਂ ਹੋਏਗੀ ਸੰਗਤ ਨੂੰ। ਹਰ ਇੱਕ ਸਟੇਸ਼ਨ ਤੇ ਰਹਿਣ ਦਾ ਬੜਾ ਸੋਹਣਾ ਪ੍ਰਬੰਧ ਟਰਸਟ ਵੱਲੋਂ ਕੀਤਾ ਗਿਆ ਹੈ। ਲੰਗਰ ਦੀ ਵਿਵਸਥਾ ਬਹੁਤ ਸੋਹਣੀ ਹੈ। ਹਰ ਇੱਕ ਸਟੇਸ਼ਨ ਤੇ ਯੋਗ ਡਾਕਟਰਾਂ ਦੀ ਟੀਮ ਇੱਕ ਬਿਠਾਈ ਗਈ ਹੈ। ਜਦ ਵੀ ਆਪਾਂ ਯਾਤਰਾ ਤੇ ਆਉਣਾ, ਹਰ ਸਟੇਸ਼ਨ ਤੇ ਡਾਕਟਰ ਸਾਹਿਬ ਬੈਠੇ ਆ, ਉਹਨਾਂ ਤੋਂ ਚੈੱਕ ਕਰਾਓ, ਚੈੱਕ ਕਰਾ ਕੇ ਹੀ ਆਪਣੀ ਯਾਤਰਾ ਸ਼ੁਰੂ ਕਰੋ। ਅਤੇ ਇਸੇ ਮੱਦੇਨਜ਼ਰ ਰੱਖਦੇ ਹੋਏ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਸਰਕਾਰ ਵੱਲੋਂ ਰਿਸ਼ੀਕੇਸ਼ ਤੋਂ ਕਰਨ ਪ੍ਰਯਾਗ ਤੱਕ ਰੇਲ ਦੀ ਵਿਵਸਥਾ ਵੀ ਕੀਤੀ ਗਈ, ਜੋ ਕਿ ਕੰਮ ਚੱਲ ਰਿਹਾ, ਜਲਦੀ ਹੀ ਪੂਰਾ ਹੋ ਜਾਏਗਾ। ਉਸੇ ਨੂੰ ਦੇਖਦੇ ਹੋਏ ਆਪਣੇ ਟਰਸਟ ਨੇ ਇੱਕ ਜਗ੍ਹਾ ਪੈਂਦੀ ਹੈ ਰਤੂੜਾ, ਜੋ ਰੁਦਰ ਪ੍ਰਯਾਗ ਦੇ ਅਗਲੇ ਪਾਸੇ ਹੈ, ਉੱਥੇ ਇੱਕ ਸਟੇਸ਼ਨ ਬਣੇਗਾ ਜਿਹਦਾ ਨਾਮ ਹੋਏਗਾ ਸੁਮੇਲਪੁਰ। ਉੱਥੇ ਜਗ੍ਹਾ ਲੈ ਕਰਕੇ ਇੱਕ ਬਿਲਡਿੰਗ ਦੀ ਉਸਾਰੀ ਕਰ ਰਹੇ ਹੈ, ਜਿਹਦੇ ਛੇ ਲੈਂਟਰ ਪੈ ਚੁੱਕੇ ਹੈ ਤੇ ਅਜੇ ਤਿੰਨ ਲੈਂਟਰ ਹੋਰ ਪੈਣੇ ਹੈ। ਉੱਥੇ ਘੱਟੋ ਘੱਟ ਪੰਜ ਛੇ ਹਜ਼ਾਰ ਸੰਗਤ ਰਹਿਣ ਦੀ ਪੂਰੀ ਵਿਵਸਥਾ ਹੋਏਗੀ। ਜੋ ਟ੍ਰੇਨ ਤੇ ਆਏਗੀ ਸੰਗਤ, ਉਹਨੂੰ ਕੋਈ ਦਿੱਕਤ ਨਹੀਂ ਹੋਏਗੀ, ਉੱਥੇ ਰਹਿਣ ਦੀ ਵਿਵਸਥਾ ਹੋ ਜਾਏਗੀ। ਇਸ ਵਕਤ ਵੀ ਯਾਤਰਾ ਚੱਲ ਰਹੀ ਹੈ, ਆਪ ਜੀ ਉੱਥੇ ਜਾ ਕਰਕੇ ਰਹਿ ਵੀ ਸਕਦੇ ਹੋ। ਉੱਥੇ ਰਹਿਣ ਦੀ ਵਿਵਸਥਾ ਥੋੜੀ ਬਣਾਤੀ ਗਈ ਹੈ, ਲੰਗਰ ਚੱਲ ਰਿਹਾ, ਲੰਗਰ ਛਕ ਕੇ ਉੱਥੇ ਜ਼ਰੂਰ ਦਰਸ਼ਨ ਕਰਕੇ ਜਾਓ, ਸੰਗਤ ਨੂੰ ਬੇਨਤੀ ਹੈ।
ਜਿਸ ਜਿਸ ਤਰ੍ਹਾਂ ਸਰ ਤੁਸੀਂ ਅ, ਨੌਜਵਾਨ ਜਿਹੜੇ ਆ ਰਹੇ ਨੇ ਲਗਾਤਾਰ, ਕੁਝ ਰਸਤੇ ਦੇ ਵਿੱਚ ਹੱਲਾ ਗੁੱਲਾ ਵੀ ਮਚਾ ਰਹੇ ਹੈ, ਇਹਨਾਂ ਬਾਰੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਅਤੇ ਹਾਂਜੀ, ਦੇਖੋ, ਅਗਲੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਭਾਈ ਇਹ ਗੁਰੂ ਧਾਮ ਦੀ ਯਾਤਰਾ ਹੈ, ਇਹਨੂੰ ਗੁਰੂ ਮਰਿਆਦਾ ਅਨੁਸਾਰ ਹੀ ਕਰੋ। ਜਿਹੜੇ ਮੋਟਰਸਾਈਕਲਾਂ ਦੇ ਵੀਰ ਆ ਰਹੇ ਹੈ, ਇੱਕ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਬੈਠਦੇ ਹੈ, ਜੇ ਸਰਕਾਰ ਦੇ ਉੱਥੇ ਨੁਮਾਇੰਦੇ, ਜੇ ਪੁਲਿਸ ਲੱਗੀ ਹੋਈ ਹੈ, ਜੇ ਉਹ ਰੋਕਦੇ ਹੈ, ਉਹ ਕਾਨੂੰਨ ਦੇ ਤਹਿਤ ਰੋਕਦੇ ਹੈ, ਤੇ ਫਿਰ ਆਪਾਂ ਹੱਲਾ ਕਰਦੇ ਹਾਂ, ਨਹੀਂ ਜੀ ਦੇਖੋ ਇਹ ਸਾਡੇ ਨਾਲ ਜ਼ਿਆਦਤੀ ਜ਼ਿਆਦਤੀ ਨਹੀਂ ਹੋ ਰਹੀ। ਦੇਖੋ ਆਪਾਂ ਗੁਰੂ ਧਾਮ ਦੀ ਯਾਤਰਾ ਕਰ ਰਹੇ ਹਾਂ, ਗੁਰੂ ਮਰਿਆਦਾ ਅਨੁਸਾਰ ਹੀ ਕਰੋ, ਕਿਉਂਕਿ ਇੱਕ ਮੋਟਰਸਾਈਕਲ ਤੇ ਦੋ ਹੀ ਬੰਦੇ ਆਓ, ਤਿੰਨ ਤਿੰਨ ਬੈਠ ਕੇ ਆ ਰਹੇ ਹੈ, ਨਾ ਕੋਈ ਹੈਲਮਟ ਪਾ ਰਿਹਾ, ਸਲੈਂਸਰ ਉਹ ਉਤਾਰ ਦਿੰਦੇ ਆ। ਆਪਾਂ ਆਪਣੇ ਆਪ ਹੀ ਗਲਤ ਹੋ ਜਾਂਦੇ ਆ, ਫਿਰ ਆਪਾਂ ਕਿਸੇ ਦਾ ਦੋਸ਼ ਨਹੀਂ ਕੱਢ ਸਕਦੇ। ਤੇ ਇੱਕ ਇਹਨਾਂ ਨੇ, ਸਰਕਾਰ ਨੇ ਇੱਕ ਗਾਈਡਲਾਈਨ ਦਿੱਤੀ ਹੋਈ ਹੈ, ਜੋ ਕਿ ਸਿਰਫ ਆਪਣੇ ਗੁਰਦੁਆਰੇ ਵਾਸਤੇ ਨਹੀਂ ਹੈ, ਇਹ ਸਾਰੇ ਗੁਰਧਾਮ ਜਿੰਨੇ ਵੀ ਉੱਤਰਾਖੰਡ ਦੇ ਵਿੱਚ ਹੈ, ਸਾਰਿਆਂ ਵਾਸਤੇ ਹੀ ਹੈ, ਕੋਈ ਮੰਦਿਰ ਹੈ ਚਾਹੇ ਕੋਈ ਗੁਰਦੁਆਰਾ ਹੈ। ਉਸੇ ਧਾਮ ਤੋਂ ਡੇਢ ਸੌ ਫੁੱਟ ਦੀ ਦੂਰੀ ਤੱਕ ਆਪਾਂ ਕੋਈ ਵੀ ਵੀਡੀਓਗ੍ਰਾਫੀ ਨਹੀਂ ਕਰਨੀ, ਵੀਡੀਓ ਕੈਮਰੇ ਨਾਲ ਜਾਂ ਆਪਣੇ ਮੋਬਾਈਲ ਨਾਲ, ਨਾ ਕੋਈ ਰੀਲ ਬਣਾਉਣੀ। ਤੇ ਇਸ ਨੂੰ ਵੀ ਆਪਾਂ ਬੇਨਤੀ ਕਰਾਂਗੇ ਕਿ ਇਸ ਤੇ ਵੀ ਆਪਾਂ ਥੋੜਾ ਜਿਹਾ ਸੰਭਲ ਕੇ ਚੱਲੀਏ, ਗੁਰੇਜ਼ ਕਰੀਏ ਕਿ ਆਪਾਂ ਸ਼ਾਸਨ ਪ੍ਰਸ਼ਾਸਨ ਦਾ ਸਹਿਯੋਗ ਕਰਦੇ ਹੋਏ, ਪ੍ਰਬੰਧਕਾਂ ਦਾ ਸਹਿਯੋਗ ਕਰਦੇ ਹੋਏ ਯਾਤਰਾ ਕਰੋ, ਗੁਰਧਾਮਾਂ ਤੇ ਆ ਕੇ ਤੇ ਖੁਸ਼ੀਆਂ ਪ੍ਰਾਪਤ ਕਰੋ।
ਇੱਕ ਸੋਸ਼ਲ ਮੀਡੀਆ ਤੇ ਬੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਆਕਸੀਜਨ ਦੀ ਘਾਟ ਹੈ, ਅਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਹ ਪੰਦਰਾਂ ਹਜ਼ਾਰ ਦੋ ਸੌ ਦਸ ਫੁੱਟ ਦੀ ਹਾਈਟ ਤੇ ਦਰਬਾਰ ਸਾਹਿਬ ਹੈ। ਇਹ ਵੈਸੇ ਤਾਂ ਵਰਲਡ ਦਾ ਸਭ ਤੋਂ ਉੱਚਾ ਦਰਬਾਰ ਸਾਹਿਬ ਮੰਨਿਆ ਜਾਂਦਾ, ਪਰ ਇਸੇ ਮੱਦੇਨਜ਼ਰ ਟਰਸਟ ਨੇ ਹਰ ਇੱਕ ਸਥਾਨ ਤੇ, ਹਰ ਇੱਕ ਸਟੇਸ਼ਨ ਤੇ ਵਧੀਆ ਯੋਗ ਡਾਕਟਰ ਰੱਖੇ ਹੋਏ ਹੈ। ਹਰ ਇੱਕ ਜਗ੍ਹਾ ਪੂਰੀ ਸੁਵਿਧਾ ਹੈਗੀ, ਆਕਸੀਜਨ ਦੀ ਸੁਵਿਧਾ, ਹਸਪੀਟਲ ਬਹੁਤ ਅੱਛੇ ਬਣਾਏ ਹੈ। ਆਪਾਂ ਉੱਥੇ ਚੈੱਕ ਕਰਾਓ, ਜਿਹਨੂੰ ਕੋਈ ਦਿੱਕਤ ਨਹੀਂ ਹੈ ਆਰਾਮ ਨਾਲ ਆਓ, ਕੋਈ ਦਿੱਕਤ ਨਹੀਂ ਹੈ। ਜੇ ਆਪਣੇ ਕੋਈ ਅਹ, ਦਵਾਈ, ਪੁਰਾਣੀ ਮੈਡੀਸਨ ਖਾ ਰਹੇ ਹੋ ਤੇ ਆਪਣੇ ਡਾਕਟਰ ਨਾਲ ਆਪਣਾ ਸੰਪਰਕ ਕਰਕੇ ਆਓ। ਤੇ ਜ਼ਿਆਦਾ ਬਜ਼ੁਰਗ ਹੈ, ਜ਼ਿਆਦਾ ਦਿੱਕਤ ਹੈ, ਨਾ ਆਓ, ਗੁਰੇਜ਼ ਕਰੋ ਮਹਾਰਾਜ ਜਾਣ ਦਾ। ਬਸ ਇਹੀ ਬਾਕੀ ਅਪੀਲ ਕਰਾਂਗੇ।